Now, I realize that what most Canadians want to know is, when are we going to lower our policy rate? What do we need to see to be convinced to cut? The short answer is we are seeing what we need to see, but we need to see it for longer to be confident that the progress towards price stability will be sustained.
ਆਰਥਿਕ ਮਾਹਰਾਂ ਤੋਂ ਲੈ ਕੇ ਆਮ ਲੋਕ, ਜਿਨ੍ਹਾਂ ਨੇ ਕਰਜ਼ੇ ਚੁੱਕੇ ਹੋਏ ਹਨ, ਸਭ ਦੀਆਂ ਨਜ਼ਰਾਂ ਬੈਂਕ ਆਫ ਕੈਨੇਡਾ ਤੇ ਹਨ ਕਿ ਉਹ ਕਦੋਂ ਰੇਟ ਦਰਾਂ ਵਿੱਚ ਕੁਝ ਕਮੀ ਕਰਨਗੇ। ਪਰ ਬੈਂਕ ਆਫ ਕੈਨੇਡਾ ਦੇ ਗਵਰਨਰ ਦਾ ਕਹਿਣਾ ਹੈ ਕਿ ਉਸ ਲਈ ਅਜੇ ਸਹੀ ਸਮਾਂ ਨਹੀਂ ਆਇਆ, ਪਰ ਆਉਂਦੇ ਕੁਝ ਮਹੀਨਿਆਂ ਵਿੱਚ ਵਿਆਜ ਦਰਾਂ ਵਿੱਚ ਕਮੀ ਦੇਖੀ ਜਾ ਸਕਦੀ ਹੈ, ਕਿਉਂਕਿ ਕੈਨੇਡੀਅਨ ਆਰਥਿਕਤਾ ਦੇ ਹਾਲਾਤ ਦਿਨ ਬ ਦਿਨ ਸੁਧਰ ਰਹੇ ਹਨ।
Monetary policy is working. Total CPI and core inflation have eased further in recent months, and we expect inflation to continue to move closer to our 2% target this year. Second, growth in the economy looks to be picking up. We expect GDP growth to be solid this year and to strengthen further in 2025.
ਦੇਖੋ, ਇਹ ਐਕਸਪੈਕਟਡ ਲਾਈਨ ਤੇ ਹੀ ਹੈਗਾ ਆ। There were less than 20% probability C we ਬੈਂਕ ਆਫ ਕੈਨੇਡਾ ਦੇ ਗਵਰਨਰ ਅਪ੍ਰੈਲ ਚ ਇੰਟਰਸਟ ਰੇਟ ਘਟਾਉਣਗੇ। ਹਾਲਾਂਕਿ ਜੂਨ ਚ ਵੀ ਜਿਹੜਾ ਹੈ 70% ਚਾਂਸਸ ਨੇ, ਜੁਲਾਈ ਦੇ ਅੰਦਰ 90% ਚਾਂਸਸ ਨੇ। ਦਾ ਰੀਜ਼ਨ ਬੀਇੰਗ is ਕਿ ਜਿਹੜਾ ਤੁਸੀਂ ਇਨਫਲੇਸ਼ਨ ਦੇਖਿਆ ਹੈ, ਇਸ ਨਾ ਰਾਈਟ ਟਰੈਕ 2.8% ਹੈਗੀ ਆ, but it can be a temporary phenomena also. So ਇਸ ਕਰਕੇ ਬੈਂਕ ਆਫ ਕੈਨੇਡਾ ਜਿਹੜਾ ਪੱਕੇ ਪੈਰੀ ਕੋਈ ਡਿਸੀਜਨ ਲੈਣਾ ਚਾਹੁੰਦੇ ਨੇ ਔਰ ਉਹਨਾਂ ਨੇ ਕਿਹਾ ਵੀ ਹੈ ਕਿ ਉਹ he is more open to looking at the interest rate in June.
Toronto ਇਲਾਕੇ ਦੇ ਆਰਥਿਕ ਮਾਹਿਰ ਸੁਰਿੰਦਰਪਾਲ ਚਾਹਲ ਸਮਝਦੇ ਹਨ ਕਿ ਵਿਆਜ ਦਰਾਂ ਸਥਿਰ ਰੱਖਣ ਦਾ ਇੱਕ ਕਾਰਨ ਕੈਨੇਡਾ ਸਰਕਾਰ ਦਾ ਅਗਲੇ ਹਫ਼ਤੇ ਪੇਸ਼ ਹੋਣ ਵਾਲਾ ਬਜਟ ਅਤੇ ਮਹਿੰਗਾਈ ਸੰਬੰਧੀ ਆਉਣ ਵਾਲੀ ਰਿਪੋਰਟ ਵੀ ਹੋ ਸਕਦਾ ਹੈ।
ਦੇਖੋ, ਦੋ ਮੇਨ ਗੱਲਾਂ ਨੇ ਜੀ। ਅਗਲੇ ਹਫਤੇ ਬਜਟ ਆਣਾ, ਫੈਡਰਲ ਬਜਟ ਆਣਾ, ਉਹਨੂੰ ਵੀ ਦੇਖਣਾ ਬਹੁਤ ਜ਼ਰੂਰੀ ਹੈ। ਉਹਦੇ ਅੰਦਰ he has to ਸੀ ਕਿ ਗਵਰਨਮੈਂਟ ਦੀ ਸਪੈਂਡਿੰਗ ਜਿਹੜੀ ਕਿੱਥੇ ਹੋਏਗੀ, ਸਰਕਾਰ ਦੇ ਖਰਚੇ ਕਿੱਥੇ ਹੋਣਗੇ, ਸਰਕਾਰ ਕਿੰਨੇ ਕੁ ਡੈਫੀਸਿਟ ਅੱਗੇ ਪ੍ਰੋਜੈਕਟ ਕਰਦੀ ਹੈ, ਅੱਗੇ ਇਨਫਰਾਸਟ੍ਰਕਚਰ ਡਿਵੈਲਪਮੈਂਟ ਸਰਕਾਰ ਕਿੰਨੇ ਕੁ ਪੈਸੇ ਖਰਚ ਕਰਦੀ ਹੈ, ਪਲੱਸ ਨੈਕਸਟ ਵੀਕ ਜਿਹੜਾ ਇਨਫਲੇਸ਼ਨ ਦਾ ਨੰਬਰ ਆਉਣੇ ਆ। ਤੇ ਦੋ ਮੇਨ ਆંકੜੇ ਹੈਗੇ ਆ, ਜੂਨ ਤੱਕ ਦੋਨੋਂ ਚੀਜ਼ਾਂ ਆ ਜਾਣਗੀਆਂ, ਇਹਦਾ ਪ੍ਰਭਾਵ ਦਾ ਹੀ ਪਤਾ ਲੱਗ ਜਾਏਗਾ। ਇਸ ਕਰਕੇ ਜੂਨ ਦੇ ਅੰਦਰ I think he will be better prepared to start reducing interest rate. ਅੰਦਰ ਜੁਲਾਈ ਦੇ ਅੰਦਰ ਤਾਂ ਕਾਫੀ ਜ਼ਿਆਦਾ ਸੰਭਾਵਨਾ ਹੈ।
ਬੈਂਕ ਆਫ ਕੈਨੇਡਾ ਵੱਲੋਂ ਪਿਛਲੇ ਸਾਲ ਕਈ ਵਾਰ ਵਿਆਜ ਦਰਾਂ ਵਿੱਚ ਕੀਤੇ ਅਥਾਹ ਵਾਧੇ ਉਪਰੰਤ ਹੁਣ ਛੇਵੀਂ ਵਾਰ ਹੋਇਆ ਹੈ ਕਿ ਉਹਨਾਂ ਨੇ ਵਿਆਜ ਦਰਾਂ ਨੂੰ ਸਥਿਰ ਰੱਖਣ ਦਾ ਐਲਾਨ ਕੀਤਾ ਹੈ ਅਤੇ ਨਾਲ ਹੀ ਸੰਕੇਤ ਦਿੱਤਾ ਹੈ ਕਿ ਜੇਕਰ ਮਹਿੰਗਾਈ ਦੀ ਦਰ ਘਟਦੀ ਰਹੀ ਤਾਂ ਜੂਨ ਵਿੱਚ ਵਿਆਜ ਦਰਾਂ ਵਿੱਚ ਵੀ ਕਮੀ ਆ ਸਕਦੀ ਹੈ। ਵਿਆਜ ਦਰਾਂ ਦਾ ਵਧਣਾ ਅਤੇ ਘਟਣਾ ਆਮ ਲੋਕਾਂ ਨੂੰ ਬਹੁਤ ਪ੍ਰਭਾਵਿਤ ਕਰਦਾ ਹੈ। ਮਾਹਰਾਂ ਅਨੁਸਾਰ ਲੋਕ ਪੂਰੀ ਨਜ਼ਰ ਟਿਕਾਈ ਬੈਠੇ ਹਨ ਕਿ ਕਦ ਵਿਆਜ ਦਰਾਂ ਘਟਣ ਅਤੇ ਉਹ ਨਵੇਂ ਘਰ ਆਦਿ ਖਰੀਦਣ।
ਪਰ ਜਦੋਂ ਹੁਣ ਰੇਟ ਨਹੀਂ ਵਧੇ ਇੰਨਾ ਚਿਰ, ਤੇ ਹੁਣ ਲੋਕਾਂ ਨੂੰ ਇਹ ਆ ਵੀ ਰੇਟ ਤਾਂ ਘਟਣੇ ਆ।
ਇਸ ਮਹੀਨੇ ਨਹੀਂ ਘਟਾਏ ਬੈਂਕ ਨੇ, ਨੈਕਸਟ ਜੂਨ ਦੇ ਵਿੱਚ ਲੱਗਦਾ ਵੀ ਰੇਟ 0.25 ਘਟਣਗੇ ਘਟਣਗੇ। ਇਸ ਕਰਕੇ ਲੋਕਾਂ 'ਚ ਥੋੜ੍ਹਾ ਕੌਨਫੀਡੈਂਸ ਆ ਗਿਆ ਵੀ ਹੁਣ ਲੈਣੇ ਸ਼ੁਰੂ ਕਰਤੇ, ਤਾਂ ਹੀ ਸਾਡੇ ਕੋਲੇ ਪਰਚੇਜ਼ ਦੀਆਂ ਫਾਈਲਾਂ ਆਉਣੀਆਂ ਜ਼ਿਆਦਾ ਸ਼ੁਰੂ ਹੋ ਗਈਆਂ।
ਕੌਣ ਨੇ ਫਲਿੱਪਰਸ ਦੇ? ਤੇ ਵਿਚਾਰੇ ਫਲਿੱਪਰਸ ਦੇ ਆਪ ਹੁਣ ਇਨਵੈਸਟਰ ਬਣੇ ਪਏ ਆ, ਉਹਨਾਂ ਕੋਲ ਮਜਬੂਰੀ ਹੋ ਗਈ। ਕੌਣ ਨੇ ਲੋਕ?
ਇਹ ਜਿਹੜੇ ਹੈਗੇ ਆ ਜੀ, ਹੁਣ ਕੀ ਅਪਰੂਵਲ ਕਿਵੇਂ ਹੋ ਰਹੀ ਆ? ਜਾਂ ਤਾਂ ਹੁਣ ਜੁਆਇੰਟ ਫੈਮਲੀਆਂ ਦੋ ਇਕੱਠੀਆਂ ਹੋ ਕੇ ਲੈ ਰਹੀਆਂ ਨੇ। ਹੁਣ ਕਈਆਂ ਦੇ ਬੱਚੇ ਵੱਡੇ ਹੋ ਗਏ ਆ ਜੀ, ਉਹਨਾਂ ਦੇ 25 26 ਦਾ, ਉਹਨਾਂ ਦੀ ਇਨਕਮ ਜ਼ਿਆਦਾ ਵਾ, ਫਿਰ ਉਹ ਬੱਚਿਆਂ ਨੂੰ ਨਾਲ ਲਾਉਂਦੇ ਨੇ, ਉਹਦੇ ਨਾਲ ਅਪਰੂਵਲ ਜ਼ਿਆਦਾ ਹੋ ਰਹੀਆਂ ਨੇ।
ਵਿਆਜ ਦਰਾਂ ਦਾ ਵਧਣ ਜਾਂ ਘਟਣ ਬਾਰੇ ਲੋਕਾਂ ਦੇ ਵਿਚਾਰ ਵੀ ਰਲੇ ਮਿਲੇ ਹਨ। ਕੀ ਫਰਕ ਪੈਂਦਾ ਤੁਹਾਨੂੰ ਕੋਈ ਵਿਆਜ ਦਰਾਂ ਵੱਧਦੀਆਂ ਜਦੋਂ ਕੈਨੇਡਾ ਵਧਾਉਂਦਾ ਜਾਂ ਘਟਾਉਂਦਾ?
ਜਿਹੜੀ ਵਧਣੀ ਕਰਨੀ ਬਹੁਤ ਘੱਟ ਵਧਣੀ ਹੈ, ਉਹਦਾ ਕੋਈ ਫਰਕ, ਕਿੰਨਾ ਕੁ ਫਰਕ ਪੈਣਾ ਤੁਹਾਨੂੰ? ਕੋਈ ਫਰਕ ਨਹੀਂ ਪੈਣਾ।
ਮਤਲਬ ਵਧਣ ਜਦੋਂ ਵੱਧਦਾ ਆ
ਜੇ ਹੁਣ ਜੇ 5 ਤੋਂ 7 ਜਾਂ 8 ਕਰ ਦੇਣ, ਫਿਰ ਤਾਂ ਫਿਕਰ ਹੁੰਦਾ। ਜੇ 5 ਤੋਂ 5.5 ਕੀਤਾ, ਉਹਦਾ ਕੋਈ ਫਰਕ ਹੀ ਨਹੀਂ ਹੈ।
ਪਰ ਜਦੋਂ ਘਟਦਾ ਆ ਫਿਰ ਕਿੱਦਾਂ ਅਸਰ ਪੈਂਦਾ?
ਉਦੋਂ ਵੀ ਇੰਨਾ ਹੀ ਘਟਣਾ, ਉਦੋਂ ਵੀ ਬਹੁਤਾ ਨਹੀਂ ਘਟਣਾ। ਇਹਦਾ ਐਵੇਂ ਇਹ ਤਾਂ ਗੱਲਾਂ ਹੀ ਨੇ, ਇਹ ਵੱਡਾ ਫਰਕ ਨਹੀਂ ਕੋਈ।
ਪਰ ਜਦੋਂ ਹੁਣ ਵਧੀਆ ਸੀ ਉਦੋਂ ਤਾਂ ਲੋਕੀ ਹਿੱਲ ਕੇ ਰਹਿ ਗਏ, ਜਿਨ੍ਹਾਂ ਦੋ ਦੋ ਘਰ ਫਸਾਏ ਸੀ ਵੀ ਆ, ਉਹਨਾਂ ਦੇ ਬੜੇ ਜ਼ਿਆਦਾ ਕਿਸ਼ਤਾਂ ਵੱਧ ਗਈਆਂ ਸੀ, ਬੜੇ ਔਖੇ ਹੋ ਗਏ ਸੀ।
ਤੇ ਸਾਰੇ ਬੰਦੇ ਕਿਹੜਾ ਇੱਕੋ ਜਿਹੇ? ਕੋਈ ਕੋਈ ਕਿਸੇ ਨੂੰ ਔਖਾ ਲੱਗਦਾ, ਕਿਸੇ ਨੂੰ ਨਹੀਂ ਲੱਗਦਾ। ਆਮ ਓਕੇ।
ਪਰ ਹੁਣ ਉਹਦੇ ਚ ਖੜੋਤ ਆਈ ਆ, ਹੋ ਸਕਦਾ ਗਰਮੀਆਂ 'ਚ ਘਟ ਜਾਵੇ। ਕਿੰਨਾ ਕੁ ਫਰਕ ਤੁਹਾਨੂੰ ਨਿੱਜੀ ਤੌਰ ਤੇ ਇਹਦੇ ਨਾਲ ਕੀ ਫਰਕ ਪਏਗਾ?
ਥੋੜ੍ਹਾ ਬਹੁਤਾ ਪਊਗਾ ਜੀ, ਜ਼ਿਆਦਾ ਨਹੀਂ ਤਾਂ ਹਰ ਹਰ ਇੱਕ ਨੂੰ ਪਊਗਾ।
ਘਟਣਾ ਚਾਹੀਦਾ। ਉਹਦੇ ਨਾਲ ਪੇਮੈਂਟਾਂ 'ਤੇ ਕਾਫੀ ਜਿਵੇਂ ਹਾਊਸ ਨੂੰ ਹੋਲਡ ਕਰਨਾ ਕਾਫੀ ਹਾਰਡ ਹੋਇਆ ਹੋਇਆ, ਕਿਉਂਕਿ ਗਰੋਸਰੀ ਵਗੈਰਾ ਵੀ ਕਾਫੀ ਪ੍ਰਾਈਜ਼ ਹੈ ਜਿਹੜੀ ਉਹ ਅਪ ਹੋਈ ਹੋਈ ਹੈ। ਉਹਦਾ ਕਰਕੇ ਜਿਵੇਂ ਫੈਮਿਲੀ ਦੇ ਵਿੱਚ ਕਾਫੀ ਜਿਵੇਂ ਮੈਨੇਜ ਕਰਨਾ ਹਾਰਡ ਹੋਇਆ ਹੋਇਆ।
ਸਟੈਟ ਕੈਨੇਡਾ ਦੇ ਤਾਜ਼ਾ ਅੰਕੜੇ ਦਰਸਾਉਂਦੇ ਹਨ ਕਿ ਫਰਵਰੀ ਵਿੱਚ ਮਹਿੰਗਾਈ ਦੀ ਦਰ 2.8% ਤੇ ਪਹੁੰਚਣਾ ਇੱਕ ਵਧੀਆ ਗੱਲ ਹੈ, ਪਰ ਕੈਨੇਡਾ ਵਿੱਚ ਬੇਰੁਜ਼ਗਾਰੀ ਦੀ ਦਰ ਉੱਪਰ ਜਾਣਾ ਓਨਾ ਹੀ ਮਾੜਾ ਹੈ ਅਤੇ ਇਸ ਸਭ ਦਰਮਿਆਨ ਗਰੋਸਰੀ ਦੀਆਂ ਕੀਮਤਾਂ ਵਿੱਚ ਫਰਕ ਨਾ ਪੈਣਾ ਵੀ ਲੋਕਾਂ ਨੂੰ ਔਖਾ ਜ਼ਰੂਰ ਕਰ ਰਿਹਾ ਹੈ।
2023 ਚ ਕੋਈ ਚੀਜ਼ $100 ਦੀ ਸੀਗੀ ਤੇ ਉਹ ਹੁਣ ਜੇ ਤੁਹਾਨੂੰ ਅੱਜ $108 ਦੀ ਮਿਲਦੀ ਹੈ, ਤੇ ਤੁਸੀਂ ਇਹ ਐਕਸਪੈਕਟ ਨਾ ਕਰੋ ਵੀ ਉਹ ਤੁਹਾਨੂੰ 100 ਤੋਂ ਵੀ ਅਗਲੇ ਸਾਲ ਘੱਟ ਮਿਲੇਗੀ ਜਾਂ 102 ਦੀ ਮਿਲੇਗੀ। ਇਹ ਹੈ ਵੀ ਜੋ ਦਰ ਹੈ, ਜੇ ਪਿਛਲੇ ਸਾਲ 8% ਵਧੀ ਹੈ ਤੇ ਹੁਣ 108 ਤੋਂ ਅਗਲੇ ਸਾਲ 109 ਹੋ ਜਾਏਗੀ, 110 ਹੋ ਜਾਏਗੀ। ਉਹਦੇ ਨਾਲ ਹੀ ਕਾਫੀ ਰਿਲੀਫ ਲੋਕਾਂ ਨੂੰ ਮਿਲ ਜਾਂਦਾ ਹੈ। ਸੋ ਇਨਫਲੇਸ਼ਨ ਜਾਂ ਡੀਫਲੇਸ਼ਨ ਜਾਂ ਨੈਗੇਟਿਵ ਇਨਫਲੇਸ਼ਨ ਜਿਹੜੀ ਆ, ਉਹ ਤਾਂ ਕਿਤੇ ਵੀ ਨੇੜੇ ਤੇੜੇ ਨਹੀਂ ਹੈਗੀ ਆ।
ਵਿਆਜ ਦਰਾਂ ਬਾਰੇ ਅਗਲਾ ਐਲਾਨ 5 ਜੂਨ ਨੂੰ ਹੋਵੇਗਾ। Prabhjot Kahlon, Omni News, Surrey.